ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਗਰਲਸ ਦੇ ਟੌਪ ਜਿਹੜੇ ਬੜੇ ਵਧੀਆ, ਬੜਾ ਸੋਹਣਾ ਡਿਜ਼ਾਈਨ ਆ ਤੇ ਸਾਰਿਆਂ ਦੀ ਰੇਂਜ ਤਿੰਨ ਸੌ ਦੇ ਵਿੱਚ ਆ। ਤਿੰਨ ਸੌ ਚ ਟੌਪ ਬਹੁਤ ਸੋਹਣੇ ਆ। ਤੇ ਬਾਕੀ ਇਹ ਦੁਕਾਨ ਦਾ ਐਡਰੈਸ ਹੈਗਾ ਵਾ ਸੌ ਫੁੱਟੀ ਰੋਡ, Bathinda, ਸੌ ਫੁੱਟੀ road, opposite Punjab National Bank ਤੇ ਨਾਲ ਹੀ ਇਹਦੇ ਨਾਲ ਨੇੜੇ ਪੈਂਦਾ ਗਰਗ ਹਸਪੀਟਲ। ਤੇ ਬਾਕੀ ਜਿਹੜੇ ਵੀਡੀਓ ਦੇਖ ਕੇ ਆਣਗੇ, ਵੀਡੀਓ ਦੀ ਰੈਫਰੈਂਸ ਦੇਣਗੇ ਆ ਕੇ, ਉਹਨਾਂ ਨੂੰ ਦੁਕਾਨ ਤੇ ਆ ਕੇ ਵੀ ਕੋਈ ਨਾ ਕੋਈ ਡਿਸਕਾਊਂਟ ਜ਼ਰੂਰ ਮਿਲੂਗਾ। ਸੋਹਣਾ ਜਿਹੜਾ ਆਪਾਂ ਵਾਰਿਸ ਦਾ ਕੋਟ ਸੈੱਟ ਲਿਆ, ਵਾਰਿਸ ਨੇ ਇੱਥੇ ਹੀ ਪਾ ਲਿਆ, ਬਹੁਤ ਸੋਹਣਾ ਲੱਗ ਰਿਹਾ। ਬਾਕੀ ਤੁਸੀਂ ਚੈੱਕ ਕਰੋ। ਲਓ, ਵਾਰਿਸ ਨੇ ਸਾਰੇ ਕੱਪੜੇ ਵੀ ਉਹਦੇ ਪੋਲੀਥੀਨ ਚ ਪਾ ਲਏ ਆ। ਬਾਏ ਕਰ ਦੋ ਸਾਰਿਆਂ ਨੂੰ, ਬਾਏ ਬਾਏ। ਮੈਂ ਵਾਰਿਸ ਦਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਸਾਰੇ ਠੀਕ ਹੋ? ਅੱਜ ਆਪਾਂ ਪਹੁੰਚੇ ਆ ਬੱਚਿਆਂ ਦੇ ਕੱਪੜੇ ਲੈਣ ਤੇ ਤੁਹਾਨੂੰ ਪਤਾ ਹੋਊਗਾ ਆਪਾਂ ਹਰ ਵਾਰੀ ਇਸੇ ਸ਼ਾਪ ਤੇ ਹੀ ਆਉਣੇ ਆ, ਬਠਿੰਡੇ ਡਿਵਾਈਨ ਫੈਸ਼ਨ ਸਟੋਰ, ਜਿੱਥੇ ਬੱਚਿਆਂ ਦੇ ਬਹੁਤ ਸੋਹਣੇ ਕੱਪੜੇ ਮਿਲਦੇ ਆ। ਤੇ ਅੱਜ ਮੈਂ ਗੁਰਸਿਫਤ ਤੇ ਗੁਰਵਾਰਿਸ ਲਈ ਕੱਪੜੇ ਲੈਣ ਆਈ ਸੀ। ਬਹੁਤ ਪਿਆਰੇ ਕੱਪੜੇ। ਸਭ ਤੋਂ ਪਹਿਲਾਂ ਇਹ ਕੋਟ ਸੈੱਟ ਦੇਖੋ, ਇੰਨੇ ਜ਼ਿਆਦਾ ਪਿਆਰੇ ਨਾ, ਇਹਦੇ ਵਿੱਚ ਕਲਰ ਆਪਸ਼ਨ ਵੀ ਬਹੁਤ ਹੈ। ਆਪਾਂ ਆਪਣੇ ਸੂਟਾਂ ਦੀ ਵੀਡੀਓਜ਼ ਤੇ ਇੰਨੀਆਂ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨਾ, ਅੱਜ ਬੱਚਿਆਂ ਦੇ ਕੱਪੜੇ ਦੇਖੋ, ਕਿਉਂਕਿ ਬੱਚਿਆਂ ਤੋਂ ਬਿਨਾਂ ਆਪਣੇ ਕੱਪੜੇ ਵੀ ਸੋਹਣੇ ਨਹੀਂ ਲੱਗਦੇ ਜੇ ਬੱਚਿਆਂ ਦੇ ਕੱਪੜੇ ਸੋਹਣੇ ਨਾ ਪਾਏ ਹੋਣ। ਤੇ ਇਹਦੇ ਵਿੱਚ ਵੈਰਾਈਟੀ ਵੀ ਮਿਲ ਜੂਗੀ, ਕਲਰ ਵੀ ਮਿਲ ਜੂ ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਆ। ਤੇ ਬਾਕੀ ਕੱਪੜੇ ਵਜੋਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਬੜੇ ਕੰਫਰਟੇਬਲ ਆ ਗਰਮੀ ਦੇ ਵਿੱਚ ਪਾਉਣ ਵਾਲੇ। ਤੇ ਬਹੁਤ ਪਿਆਰੇ ਪਿਆਰੇ ਕੋਟ ਸੈੱਟ ਨੇ, ਬਹੁਤ ਵਧੀਆ। ਬਾਕੀ ਅੱਜ ਕੱਲ੍ਹ ਇਹਨਾਂ ਦਾ ਬਹੁਤ ਟ੍ਰੈਂਡ ਵੀ ਆ ਤੇ ਨਾਲ ਇਹਦੇ ਪ੍ਰੋਪਰ ਬਣਿਆ ਆ। ਕਲਰ ਆਪਸ਼ਨ ਤੁਹਾਨੂੰ ਮਿਲ ਜੂਗੀ ਇਹਦੇ ਵਿੱਚ। ਕਲਰ ਇਹਦੇ ਵਿੱਚ ਤਿੰਨ ਚਾਰ ਕਲਰ ਹੈਗੇ ਨੇ, ਇੱਕ ਔਰੇਂਜ, ਗ੍ਰੀਨ ਔਰ ਇੱਕ ਪਰਪਲ ਕਲਰ। ਇਸ ਤੋਂ ਬਾਅਦ ਇੱਕ ਇਹਦੇ ਵਿੱਚ ਤੁਹਾਨੂੰ ਚਿਕਨ 'ਚ ਵੀ ਮਿਲ ਜੂਗਾ, ਬਹੁਤ ਪਿਆਰਾ ਇਹ ਵੀ, ਬਹੁਤ ਸੋਹਣਾ ਬਣਿਆ ਹੋਇਆ। ਗਰਲਿਸ਼ ਲੁੱਕ ਦੇ ਵਿੱਚ ਬੜੇ ਵਧੀਆ ਵਧੀਆ ਸੂਟ ਨੇ, ਬੜੇ ਵਧੀਆ ਵਧੀਆ ਡਰੈਸਸ ਨੇ ਕਾਟਨ ਦੀਆਂ, ਜਿਹੜੀਆਂ ਆਪਾਂ ਸਮਰ ਦੇ ਵਿੱਚ ਬੱਚੇ ਦੇ ਵੀਅਰ ਕਰਦੇ ਆ। ਇਹਦੇ ਕਲਰ ਵੀ ਤੁਹਾਨੂੰ ਮਿਲ ਜਾਣਗੇ। ਇਸ ਤੋਂ ਬਾਅਦ ਬੁਆਏਜ਼ ਦੇ, ਵਾਰਿਸ ਦੇ ਲਏ ਸੀ ਆਪਾਂ, ਮੈਨੂੰ ਬਹੁਤ ਵਧੀਆ ਲੱਗੇ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਬੜੇ ਵਧੀਆ ਕੋਟ ਸੈੱਟ ਨੇ ਬੱਚਿਆਂ ਦੇ ਵੀ, ਬੜੇ ਪਿਆਰੇ ਨੇ। ਬਾਕੀ ਅੱਜ ਕੱਲ੍ਹ ਕਾਫੀ ਟ੍ਰੈਂਡ ਆ, ਲੂਜ਼ ਜੇ ਬਹੁਤ ਪਾਏ ਆਪਾਂ ਦੇਖੇ ਹੁੰਦੇ ਵੀਡੀਓਜ਼ ਬੱਚਿਆਂ ਦੇ, ਇਹ ਵੀ ਬਹੁਤ ਵਧੀਆ। ਇਹਦੇ ਵਿੱਚ ਵੀ ਆਪਾਂ ਨੂੰ ਕਲਰ ਆਪਸ਼ਨ ਕਾਫੀ ਮਿਲਣ ਵਾਲੀ ਆ, ਬਹੁਤ ਵਧੀਆ ਵਧੀਆ ਹੈ। ਜਿਵੇਂ ਇਹ ਪਰਪਲ ਦਿਖਾਇਆ ਸੀ, ਉਹਦੇ ਵਿੱਚ ਗਰਲਸ ਦੇ ਵਿੱਚ ਪਿੰਕ ਕਲਰ ਵੀ ਹੈਗਾ ਔਰ ਇਹਦੇ ਵਿੱਚ ਬॉयਜ਼ ਦੇ ਵਿੱਚ ਇਹ ਕਲਰ ਵੀ ਹੈਗਾ। ਬਹੁਤ ਵਧੀਆ ਕਲਰ ਨੇ ਸਾਰੇ। ਤੇ ਬਾਕੀ ਗਰਮੀ ਦੇ ਵਿੱਚ ਨਾ ਕੱਪੜੇ ਦੀ ਪ੍ਰੋਬਲਮ ਆਉਂਦੀ ਕਿ ਬੱਚੇ ਨੂੰ ਕੋਈ ਪ੍ਰੋਬਲਮ ਨਾ ਹੋਵੇ, ਤਾਂ ਕੱਪੜਾ ਬਹੁਤ ਜ਼ਿਆਦਾ ਵਧੀਆ ਹੈ, ਬੜਾ ਠੰਡਾ ਕੱਪੜਾ, ਬੜਾ ਵਧੀਆ ਕੱਪੜਾ ਹੈ, ਜਿਹਦੇ ਨਾਲ ਬੱਚੇ ਨੂੰ ਕਦੇ ਵੀ ਕੋਈ ਚੁੱਭਦਾ ਨਹੀਂ ਜਾਂ ਕੋਈ ਵੀ ਸਕਿਨ ਪ੍ਰੋਬਲਮ ਨਹੀਂ ਹੁੰਦੀ ਇਹਨਾਂ ਕੱਪੜਿਆਂ ਦੇ ਨਾਲ। ਤੇ ਇਹਦੇ ਵਿੱਚ ਕਾਫੀ ਡਿਜ਼ਾਈਨ ਤੇ ਕਾਫੀ ਕਲਰ ਜਿਹੜੇ ਇਹਨਾਂ ਕੋਲ ਅਵੇਲੇਬਲ ਹੈਗੇ ਨੇ। ਤੇ ਆਪਾਂ ਹਰ ਵਾਰੀ ਇੱਥੋਂ ਹੀ ਸ਼ਾਪਿੰਗ ਕਰਕੇ ਜਾਂਦੇ ਹਾਂ। ਤੁਸੀਂ ਆਮ ਹੀ ਸਾਡੀਆਂ ਵੀਡੀਓਜ਼ ਦੇਖੀਆਂ ਹੋਣਗੀਆਂ। ਤੇ ਟੀ-ਸ਼ਰਟਸ ਵੀ ਬਹੁਤ ਪਿਆਰੀਆਂ ਨੇ। ਇਹਦੇ ਵਿੱਚ ਇੱਕ ਇਹ ਵੈਰਾਈਟੀ ਮਿਲ ਜੂਗੀ, ਇਹ ਵੀ ਕਲਰ ਬਹੁਤ ਸੋਹਣਾ ਕਲਰ ਹੈ। ਕੋਟ ਸੈਟ ਹੀ ਇਹ ਵੀ, ਇਹਦੇ ਨਾਲ ਨਿੱਕਰ ਹੈ। ਬਾਕੀ ਡਿਸਪਲੇ ਦੇ ਵਿੱਚ ਕੀਤਾ ਹੋਇਆ ਸੀ। ਅਸੀਂ ਆਉਂਦੇ ਸਾਰ ਸਭ ਤੋਂ ਪਹਿਲਾਂ ਇਹਨੂੰ ਪਸੰਦ ਕੀਤਾ ਸੀ। ਬਹੁਤ ਵਧੀਆ ਪਿਆਰਾ ਕਲਰ ਹੈ ਵੀ।
ਇੱਕ ਗਰਲਸ ਦੇ ਵਿੱਚ ਇਹ ਮਤਲਬ ਇਹ ਆਪਸ਼ਨ ਸੀ, ਬਹੁਤ ਵਧੀਆ ਡਰੈਸ ਬਣੀ ਹੋਈ, ਨਾਲ ਹੀ ਸ਼ਾਰਟਸ ਦੇ ਨਾਲ। ਕਲਰ ਕੰਟਰਾਸਟ ਬਹੁਤ ਵਧੀਆ ਇਹਨਾਂ ਦੇ, ਇਹਦਾ ਕਰਕੇ ਨਾਲ ਬਣੇ ਹੋਏ ਆ ਟੌਪ ਔਰ ਨਾਲ ਇਹਦੇ ਸ਼ਾਰਟਸ ਬਣੀਆਂ ਹੋਈਆਂ। ਬਹੁਤ ਵਧੀਆ ਗਰਮੀ ਦੇ ਵਿੱਚ, ਜਿਵੇਂ ਸਮਰ ਦੇ ਵਿੱਚ ਕਲਰ ਵੀ ਬਹੁਤ ਵਧੀਆ, ਠੰਡੇ ਠੰਡੇ ਕਲਰ ਆ, ਲਾਈਟ ਲਾਈਟ ਕਲਰ। ਇਹਦੇ ਨਾਲ ਇਹ ਵਾਲੀ ਸ਼ਾਰਟਸ ਤੇ ਕਲਰ ਸਾਰੇ ਬੜੇ ਪਿਆਰੇ ਆ। ਇਹ ਆਪਣੇ ਇਹਦੇ ਵਿੱਚ ਕਲਰਸ ਮਿਲ ਜਾਣਗੇ ਸਾਰੇ। ਇਹ ਵੀ ਸੇਮ ਕਲਰ ਦੇ, ਜੇ ਆਪਾਂ ਮਤਲਬ ਮੈਚਿੰਗ 'ਚ ਨਹੀਂ ਲੈਣਾ ਤੇ ਆਪਾਂ ਨਾਲ ਇਹਦਾ ਸੇਮ ਕਲਰ 'ਚ ਵੀ ਮਿਲ ਰਹੇ ਆ। ਤੇ ਸਟਾਫ ਇਹਨਾਂ ਦਾ ਵੀ ਬਹੁਤ ਵਧੀਆ ਏ ਤੇ ਪ੍ਰਾਈਸ ਵੀ ਬੜੇ ਰੀਜ਼ਨੇਬਲ ਆ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਿਓ, ਆਇਓ ਇੱਥੇ Bathinda. ਇਹਨਾਂ ਦੀ ਲੋਕੇਸ਼ਨ ਵਗੈਰਾ ਆਪਾਂ ਸਾਰੀ ਵਿੱਚ ਤੁਹਾਨੂੰ ਦੱਸ ਦਾਂਗੇ। ਇਹਦਾ ਕਲਰ ਵੀ ਬਹੁਤ ਪਿਆਰਾ। ਇਸ ਤੋਂ ਬਾਅਦ ਆਪਾਂ ਤੁਹਾਨੂੰ ਟੀ-ਸ਼ਰਟ ਦਿਖਾਣੀ ਆ। ਨਾਰਮਲ ਜਿਹੜੇ ਆਪਾਂ ਟੀ-ਸ਼ਰਟਸ ਵੇਅਰ ਕਰਦੇ ਆ ਬੱਚਿਆਂ ਦੀਆਂ, ਬਹੁਤ ਵਧੀਆ ਟੀ-ਸ਼ਰਟਸ ਨੇ ਔਰ ਡਿਜ਼ਾਈਨ ਵੀ ਬਹੁਤ ਸੋਹਣੇ ਆ।
ਲੋੜ।
ਵਾਰਿਸ ਨਾ ਕਰੋ।
ਸਾਰੇ ਕਲਰ ਅਲੱਗ ਤੋਂ ਅਲੱਗ ਆ, ਬਹੁਤ ਵਧੀਆ ਕੱਪੜੇ ਨੇ, ਸਟੱਫ ਵੀ ਬਹੁਤ ਵਧੀਆ। ਬਾਕੀ ਕੰਪਲੇਂਟ ਕੋਈ ਨਹੀਂ ਕਿਸੇ ਕੱਪੜੇ ਦਾ ਕਲਰ ਉਤਰੂ ਜਾਂ ਲੂਜ਼ ਹੋ ਜਾਏਗਾ, ਐਜ਼ it is ਇੱਦਾਂ ਹੀ ਰਹਿੰਦੇ ਜਿਵੇਂ ਆਪਾਂ ਖਰੀਦਦੇ ਆ। ਤੇ ਇਸ ਤੋਂ ਬਾਅਦ ਫਰੋਕਸ, ਇਹਨਾਂ ਵਿੱਚ ਆਪਾਂ ਗੁਰਸਿਫਤ ਦੇ ਵੀ ਇਹ ਵਾਲੇ ਕੱਪੜੇ ਲਏ ਸੀਗੇ। ਫਰੋਕ ਬਹੁਤ ਪਿਆਰੀ ਲੱਗੀ, ਕਾਟਨ ਦੇ ਵਿੱਚ ਬਹੁਤ ਸੋਹਣਾ ਕਲਰ ਹੈ ਔਰ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਇਹਦੀ।
ਖਾਲੀ ਖਾਲੀ।
ਤੇ ਇੱਕ ਡੈਨਿਮ ਦੇ ਵਿੱਚ ਬਹੁਤ ਪਿਆਰੀ ਹੈ, ਗੁਰਸਿਫਤ ਵਾਸਤੇ ਲਈ ਸੀ, ਬਹੁਤ ਵਧੀਆ ਸਟਾਫ ਆ। ਮਤਲਬ ਸਾਰੀਆਂ ਚੀਜ਼ਾਂ ਨਾ ਅਲੱਗ ਤੋਂ ਅਲੱਗ ਆ। ਤੇ ਇੱਕ ਇਹ ਟੌਪ, ਟੌਪ ਇਹ ਬਹੁਤ ਸੋਹਣੇ ਸੋਹਣੇ ਟੌਪ ਆ, ਬਹੁਤ ਵਧੀਆ ਟੌਪ ਨੇ ਇਹ ਵੀ ਤੇ ਸਟਾਫ ਵੀ ਬਹੁਤ ਵਧੀਆ ਤੇ ਡਿਜ਼ਾਈਨਿੰਗ ਤਾਂ ਔਸਮ ਆ। ਤੇ ਇਹ ਬੱਚਿਆਂ ਦੇ ਕੋਟ ਸੈਟਸ ਗਰਲਸ ਦੇ, ਜਿਵੇਂ ਅੱਜ ਕੱਲ੍ਹ ਬॉयਜ਼ ਦੇ ਦੇਖਦੇ ਆਪਾਂ, ਗਰਲਸ ਤੁਹਾਨੂੰ ਪਹਿਲਾਂ ਵੀ ਦਿਖਾਏ, ਉਹਦੇ ਵਿੱਚ ਇੱਕ ਕਲਰ ਹੈ ਔਰ ਇੱਕ ਇਹ ਵਾਲਾ ਬਹੁਤ ਸੋਹਣਾ ਹੈ ਵੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀਨ ਦੀ ਕਲੈਕਸ਼ਨ। ਜਿਹੜੇ ਜੀਨ ਦੀ ਕਲੈਕਸ਼ਨ ਆ ਉਹ ਵੀ ਬਹੁਤ ਵਧੀਆ ਤੇ ਇਹ ਸਾਈਜ਼ ਵੀ ਇਹਨਾਂ ਵਿੱਚ ਸਾਰੇ ਅਵੇਲੇਬਲ ਹੈਗੇ ਤੇ ਸਟਾਈਲ ਵੀ ਬਹੁਤ ਵਧੀਆ। ਤੇ ਗੁਰਸਿਫਤ ਲਈ ਤੇ ਵਾਰਿਸ ਲਈ ਅਸੀਂ ਸੇਮ ਲੈ ਲਈ ਆ। ਤੇ ਇਹਦੇ ਵਿੱਚ ਕਲਰ ਵੀ ਬਹੁਤ ਪਿਆਰੇ ਪਿਆਰੇ ਨੇ, ਬਲੈਕ ਕਲਰ ਵੀ ਹੈਗਾ, ਗ੍ਰੇ ਕਲਰ ਵੀ ਹੈਗਾ, ਬਲੂ ਕਲਰ ਵੀ ਹੈਗਾ ਤੇ ਛੋਟੇ ਬੱਚਿਆਂ ਲਈ ਵੀ ਹੈਗੇ, ਮਤਲਬ ਜੇ ਵਨ ਈਅਰ ਦਾ ਨਾ, ਵਨ ਈਅਰ ਦੇ ਬੱਚਿਆਂ ਲਈ ਵੀ ਹੈਗੀਆਂ ਨੇ। ਬਹੁਤ ਪਿਆਰੀਆਂ ਪਿਆਰੀਆਂ ਜੀਨਸ ਨੇ। ਬਾਕੀ ਇਹਨਾਂ ਦਾ ਅੱਜ ਕੱਲ੍ਹ ਟ੍ਰੈਂਡ ਵੀ ਕਾਫੀ ਹੈ। ਇਹ ਬਲੈਕ ਕਲਰ ਬਹੁਤ ਪਿਆਰਾ ਕਲਰ ਹੈ ਵੀ ਛੋਟੇ ਬੱਚਿਆਂ ਲਈ, ਜਿਵੇਂ ਵਨ ਈਅਰ ਦੇ, ਵਨ ਐਂਡ ਹਾਫ ਈਅਰ ਦੇ ਬੱਚਿਆਂ ਲਈ ਬਹੁਤ ਵਧੀਆ ਹੈ। ਤੇ ਕਲਰ ਸਾਰੇ ਮਿਲ ਜਾਣਗੇ। ਤੇ ਆਪਾਂ ਮੋਸਟਲੀ ਹਰ ਵਾਰੀ ਇੱਥੋਂ ਹੀ ਕੱਪੜੇ ਲੈ ਕੇ ਜਾਂਦੇ ਆ। ਬਾਕੀ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਆਪਾਂ ਬੱਚਿਆਂ ਦੇ ਹੋਰ ਵੀ ਦਿਖਾਣੇ, ਜਿਵੇਂ ਗਰਮੀ ਦੀ ਕਲੈਕਸ਼ਨ, SUMMER COLLECTION ਚ ਆਪਾਂ ਪਾਉਂਦੇ ਆ। ਪੂਰੇ ਸੂਟ ਨੇ, ਬਹੁਤ ਪਿਆਰੇ ਪਿਆਰੇ ਨੇ। ਬੋ ਨਾਲ ਆਪਾਂ ਜਿਵੇਂ ਫੰਕਸ਼ਨ ਵਗੈਰਾ ਤੇ ਕਿਤੇ ਜਾਣਾ ਨਾ, ਪਾਰਟੀ ਵਗੈਰਾ ਫੰਕਸ਼ਨ ਤੇ, ਤੇ ਬਹੁਤ ਸੋਹਣੇ ਲੱਗਦੇ ਨੇ। ਦੋ ਸਾਲ ਦੇ ਬੱਚਿਆਂ ਲਈ, ਇੱਕ ਸਾਲ ਦੇ ਬੱਚਿਆਂ ਦੇ ਲਈ, ਸਾਰਿਆਂ ਦੇ ਲਈ ਅਲੱਗ-ਅਲੱਗ ਸਟਾਈਲ ਦੇ।
ਜੈਂਟਲਮੈਨ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਗਰਲਸ ਦੇ ਟੌਪ ਜਿਹੜੇ ਬੜੇ ਵਧੀਆ, ਬੜਾ ਸੋਹਣਾ ਡਿਜ਼ਾਈਨ ਆ ਤੇ ਸਾਰਿਆਂ ਦੀ ਰੇਂਜ ਤਿੰਨ ਸੌ ਦੇ ਵਿੱਚ ਆ।
ਉਹ ਨਹੀਂ ਨਹੀਂ ਪੁੱਤ, ਨਹੀਂ ਨਹੀਂ।
ਤਿੰਨ ਸੌ ਚ ਟੌਪ ਬਹੁਤ ਸੋਹਣੇ ਆ। ਸਾਰਿਆਂ ਦਾ ਸਟਾਈਲ, ਕਲਰ ਤੇ ਸਟੱਫ ਸਾਰਾ ਕੁਝ ਅਲੱਗ-ਅਲੱਗ ਮਿਲੂਗਾ। ਕਲਰ ਵੀ ਸਾਰਿਆਂ ਦੇ ਬਹੁਤ ਪਿਆਰੇ ਆ ਤੇ ਸਾਰੇ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ, ਤੁਸੀਂ ਕੋਈ ਵੀ ਇੱਕ ਇੱਕ ਟੌਪ ਜਿਹੜਾ ਤਿੰਨ ਸੌ ਰੁਪਏ ਦਾ ਤੁਹਾਨੂੰ ਮਿਲੇਗਾ, ਤਿੰਨ ਸੌ ਰੁਪਏ ਦੇ ਵਿੱਚ ਲੈ ਸਕਦੇ ਹੋ। ਸਭ ਦੇ ਸਟਾਈਲ ਅਲੱਗ-ਅਲੱਗ, ਕ੍ਰੌਪ ਟੌਪ ਨੇ, ਬਹੁਤ ਸੋਹਣੇ ਟੌਪ ਨੇ।
ਜਾਂ ਫਿਰ ਐਂ ਐਡ ਔਨ ਕਰ ਦੋ ਕਿ ਜਿਹੜਾ ਵੀ।
ਇਹ ਟੀ-ਸ਼ਰਟ ਨੇ ਬਹੁਤ ਪਿਆਰੀਆਂ ਤੇ ਬਹੁਤ ਮਤਲਬ ਕਲਰ ਆਪਸ਼ਨ ਵੀ ਇਹਨਾਂ ਵਿੱਚ ਹੈਗੀ। ਤੇ ਬਾਕੀ ਇਹ ਦੁਕਾਨ ਦਾ ਐਡਰੈਸ ਹੈਗਾ ਵਾ ਸੌ ਫੁੱਟੀ ਰੋਡ, Bathinda, ਸੌ ਫੁੱਟੀ road, opposite Punjab national bank ਤੇ ਨਾਲ ਹੀ ਇਹਦੇ ਨਾਲ ਨੇੜੇ ਪੈਂਦਾ ਗਰਗ ਹਸਪੀਟਲ। ਤੇ ਬਾਕੀ ਜਿਹੜੇ ਵੀਡੀਓ ਦੇਖ ਕੇ ਆਣਗੇ, ਵੀਡੀਓ ਦੀ ਰੈਫਰੈਂਸ ਦੇਣਗੇ ਆ ਕੇ, ਉਹਨਾਂ ਨੂੰ ਦੁਕਾਨ ਤੇ ਆ ਕੇ ਵੀ ਕੋਈ ਨਾ ਕੋਈ ਡਿਸਕਾਊਂਟ ਜ਼ਰੂਰ ਮਿਲੂ। ਸਾਰੀ ਕੁਆਲਿਟੀ ਇੱਕ ਤੋਂ ਇੱਕ ਹੈ, ਬਹੁਤ ਵਧੀਆ। ਸ਼ਰਟਸ ਦੇ ਵਿੱਚ ਵੀ, ਟੀ-ਸ਼ਰਟ ਦੇ ਵਿੱਚ ਵੀ ਸਾਰੇ ਕੱਪੜੇ ਬਹੁਤ ਸੋਹਣੇ ਆ। ਤੇ ਬਾਕੀ ਪਹਿਲਾਂ ਵੀ ਜਿਨ੍ਹਾਂ ਨੇ ਵੀਡੀਓ ਦੇਖੀ ਸੀ, ਇੱਥੋਂ ਪਹਿਲਾਂ ਵੀ ਕੱਪੜੇ ਲੈ ਕੇ ਗਏ ਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮਤਲਬ ਕੱਪੜੇ ਕਿਵੇਂ ਦੇ ਲੱਗੇ, ਤੁਹਾਨੂੰ ਰਿਸਪੌਂਸ ਕਿਵੇਂ ਦਾ ਮਿਲਿਆ ਸੀਗਾ। ਤੇ ਜਿਹੜੇ ਇੱਥੇ ਵਿਜ਼ਿਟ ਕੀਤੇ ਸੀ, ਜਿਨ੍ਹਾਂ ਨੇ ਵੀਡੀਓ ਦੇਖ ਕੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਵੀ ਤੁਸੀਂ ਵੀਡੀਓ ਵੇਖ ਕੇ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਤੁਸੀਂ ਨਿਰਾਸ਼ ਨਹੀਂ ਹੋ ਕੇ ਜਾਓਗੇ। ਤੁਹਾਨੂੰ ਬਹੁਤ ਸੋਹਣੇ ਸੋਹਣੇ ਜਿਹੜੇ ਕੱਪੜੇ ਮਿਲਣਗੇ। ਬੱਚਿਆਂ ਦੀ ਕਲੈਕਸ਼ਨ ਵੱਧ ਤੋਂ ਵੱਧ ਹੈ ਇੱਥੇ, ਬਹੁਤ ਸੋਹਣੀ ਸੋਹਣੀ। ਬਾਕੀ ਗਰਮੀਆਂ ਕਰਕੇ ਤਾਂ ਹੁਣ ਜ਼ਿਆਦਾ ਤੋਂ ਜ਼ਿਆਦਾ ਕਲੈਕਸ਼ਨ ਇੱਥੇ ਆਈ ਹੋਈ ਆ। ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਤੇ ਆ ਕੇ ਤੁਸੀਂ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਰਿਸਪੌਂਸ ਮਿਲਿਆ। ਸ਼ਰਟ ਦੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ ਔਰ ਕਲਰ ਆਪਸ਼ਨ ਵੀ ਬਹੁਤ ਪਿਆਰੀ ਆ ਤੇ ਕੱਪੜਾ ਵੀ ਬਹੁਤ ਸੋਹਣਾ ਹੈ। ਸਾਰੀਆਂ ਸ਼ਰਟਸ ਅਲੱਗ-ਅਲੱਗ ਨੇ, ਸਭ ਦੇ ਡਿਜ਼ਾਈਨ ਬਹੁਤ ਸੋਹਣੇ ਆ। ਲਾਈਟ ਕਲਰ ਵੀ ਹੈਗੇ ਨੇ, ਡਾਰਕ ਕਲਰ ਵੀ ਹੈਗੇ ਨੇ, ਸਾਰੇ ਕਲਰ ਬੜੇ ਸੋਹਣੇ ਆ। ਬਾਕੀ ਆਪੋ ਆਪਣੀ ਚੁਆਇਸ ਹੁੰਦੀ ਆ। ਇੱਕ ਵਾਰ ਆ ਕੇ ਤੁਸੀਂ ਵਿਜ਼ਿਟ ਕਰੋ ਇੱਥੇ ਤੇ ਜੋ ਵੀ ਤੁਹਾਡੀ ਚੁਆਇਸ ਆ, ਉਸ ਦੇ ਅਕੋਰਡਿੰਗ ਇੱਥੋਂ ਕੱਪੜੇ ਲਓ। ਜਦੋਂ ਤੁਸੀਂ ਆਓਗੇ, ਤੁਹਾਨੂੰ ਵੀਡੀਓ ਦੇਖਣ ਵਾਲਿਆਂ ਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਸੋਹਣਾ ਜਿਹੜਾ ਆਪਾਂ ਵਾਰਿਸ ਦਾ ਕੋਟ ਸੈੱਟ ਲਿਆ, ਵਾਰਿਸ ਨੇ ਇੱਥੇ ਹੀ ਪਾ ਲਿਆ, ਬਹੁਤ ਸੋਹਣਾ ਲੱਗ ਰਿਹਾ। ਬਾਕੀ ਤੁਸੀਂ ਚੈੱਕ ਕਰੋ ਲੁੱਕ ਵਾਈਜ਼। ਵਾਰਿਸ, ਖੜੇ ਹੋ, ਖੜੇ ਹੋ, ਖੜੇ ਹੋ। ਉਹ ਦਿਖਾਓ ਸਾਰਿਆਂ ਨੂੰ ਕਿ ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ। ਦੇਖੋ, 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 ਦੇਖੋ ਕਾਕਾ, ਦੇਖੋ, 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 ਦੇਖੋ। ਆ ਛੇ ਅੱਛੀ ਕਾਕੇ ਦਾ ਕੋਟ ਸੈੱਟ ਕਿੰਨਾ ਸੋਹਣਾ ਲੱਗਦਾ, ਕਿੰਨਾ ਸੋਹਣਾ ਲੱਗਦਾ। ਯੈਲੋ ਕਲਰ ਇਹਦੇ ਚ, ਯੈਲੋ, ਯੈਲੋ ਕਲਰ ਕਿੱਥੇ ਆ? ਲਓ, ਵਾਰਿਸ ਨੇ ਸਾਰੇ ਕੱਪੜੇ ਉਹਦੇ ਪੋਲੀਥੀਨ ਚ ਪਾ ਲਏ ਆ। ਬਾਏ ਕਰ ਦੋ ਸਾਰਿਆਂ ਨੂੰ, ਬਾਏ ਬਾਏ।
ਬਾਏ।